ਔਲਾਦ ਅੱਜ ਤੁਹਾਡੀ ਤੁਹਾਡੇ ਨਾਲ ਮਿਲਣ ਵੀ ਨਹੀਂ ਆ ਰਹੀ। ਤੁਹਾਨੂੰ ਕੀ ਲੱਗਦਾ, ਕੀ ਕਾਰਨ ਆ? ਤੁਹਾਡੀ ਕੋਈ ਗਲਤੀ ਸੀ ਬਾਪੂ? ਤੁਸੀਂ ਨਸ਼ਾ ਕਰਦੇ ਸੀ ਕੋਈ?
ਨਾ।
ਸ਼ਰਾਬ ਪੀਂਦੇ ਸੀ ਜ਼ਿਆਦਾ?
ਨਾ।
ਫਿਰ ਬੱਚੇ ਕਾਹਤੋਂ ਨਹੀਂ ਆਏ ਮਗਰ?
ਬਸ।
ਬਾਪੂ ਜੀ ਲੁਧਿਆਣੇ ਘੰਟਾ ਘਰ ਚੌਂਕ ਦੇ ਵਿੱਚ ਫੁੱਟਪਾਥ ਦੇ ਉੱਤੇ ਪਏ ਸੀ। ਬਾਪੂ ਜੀ ਦੇ ਦੋ ਬੇਟੇ ਆ, ਦੋ ਬੇਟੀਆਂ, ਕਦੇ ਕੋਈ ਮਿਲਣ ਨਹੀਂ ਆਇਆ। ਬਹੁਤ ਵਾਰ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਆ, ਬਹੁਤ ਵਾਰ ਗਰੀਬੀ, ਅਮੀਰੀ, ਬਹੁਤ ਸਾਰੀਆਂ ਸਮੱਸਿਆਵਾਂ ਜ਼ਿੰਦਗੀ 'ਚ, ਸਰੀਰਕ ਸਮੱਸਿਆਵਾਂ ਸਾਡੀਆਂ ਚੱਲਦੀਆਂ ਰਹਿੰਦੀਆਂ। ਪਰ ਅੱਜ ਕੱਲ੍ਹ ਪਤਾ ਨਹੀਂ ਅਸੀਂ ਕਿੱਦਾਂ ਦੇ ਪੱਥਰ ਦਿਲ ਹੋਈ ਜਾਂਦੇ ਆ, ਉਹ ਖੂਨ ਦੀਆਂ ਗੂੜ੍ਹੀਆਂ ਤੰਦਾਂ ਵੀ ਤੋੜ ਲੈਂਦੇ ਆ। ਸਾਰੀ ਉਮਰ ਇਹਨੇ ਮਿਹਨਤ ਹੀ ਕੀਤੀ ਆ। ਕੀ ਹੋਇਆ ਜੇ ਇਹ ਹੁਣ ਬਿਮਾਰ ਹੋ ਗਿਆ, ਇਹ ਚੱਲਣ ਫਿਰਨ ਜੋਗਾ ਨਹੀਂ ਰਿਹਾ, ਤਾਂ ਇਹਦੀ ਇਦਾਂ ਦੀ ਹਾਲਤ ਹੋਣੀ ਚਾਹੀਦੀ ਸੀ ਜਿੱਦਾਂ ਦੀ ਹਾਲਤ 'ਚ ਬਾਪੂ ਸਾਨੂੰ ਮਿਲੇ? ਇਸ ਤਰ੍ਹਾਂ ਦਾ ਨਰਕ ਕੱਟਣ ਲਈ ਮਜਬੂਰ ਕਿਹਨੇ ਕੀਤਾ? ਕਿਹਦੀ ਗਲਤੀ ਸੀ ਇਹ, ਜਿਹਦੇ ਕਰਕੇ ਅਮਰੀਕ ਸਿੰਘ ਦੇ ਇਹ ਹਾਲਾਤ ਬਣੇ? ਸੋਚਿਓ ਜੀ, ਵਿਚਾਰਿਓ ਵੀ, ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਵੀ ਜ਼ਿੰਮੇਦਾਰ ਕੌਣ ਆ। ਦੇਖੋ, 60-65 ਸਾਲ ਦੀ ਉਮਰ ਹੈ ਜੀ, ਕੋਈ ਛੱਡ ਕੇ ਗਿਆ ਹੋਊ, ਆਪਣੇ ਆਪ ਤਾਂ ਇੱਥੇ ਆਇਆ ਨਹੀਂ, ਕਿਉਂਕਿ ਨਾ ਤਾਂ ਇੱਕ ਲੱਤ ਚੱਲਦੀ ਆ, ਨਾ ਇੱਕ ਬਾਂਹ ਚੱਲਦੀ ਆ। ਤੇ ਜੇ ਤੁਰਨ ਜੋਗਾ ਹੁੰਦਾ ਫਿਰ ਇੱਥੇ ਨਾ ਰਹਿੰਦਾ ਇਹ। ਫਿਰ ਇਹ ਦੱਸਦੇ ਆ ਬੋਲਦਾ ਵੀ ਨਹੀਂ, ਬੋਲ ਵੀ ਨਹੀਂ ਸਕਦਾ। ਤੇ ਜੇ ਬੋਲਣ ਜੋਗਾ ਹੁੰਦਾ ਤਾਂ ਵੀ ਇਹ ਕੋਈ ਆਪਦਾ ਹੱਲ ਕਰ ਲੈਂਦਾ। ਐਦਾਂ ਦੇ ਲੋਕਾਂ ਨੂੰ ਵੀ ਲੋਕ ਸੁੱਟ ਜਾਂਦੇ ਨੇ। ਤੁਸੀਂ ਇਹਨਾਂ ਦੀ ਹਾਲਤ ਦੇਖੋ ਕੀ ਬਣੀ ਹੋਈ ਹੈ ਬਾਪੂ ਦੀ। ਬਾਪੂ, ਤੇਰਾ ਨਾਂ ਕੀ ਆ? ਤੇਰਾ ਨਾਮ ਕੀ ਆ? ਨਾਮ? ਖਾਣਾ ਕੁਛ? ਕੀ ਖਾਣਾ? waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਅਮਰੀਕ ਸਿੰਘ ਜੀ ਕਿਹੜੀ ਹਾਲਤ ਦੇ ਵਿੱਚ ਸਾਨੂੰ ਮਿਲੇ ਸੀ, ਤੁਸੀਂ ਉਹ ਵੀਡੀਓ ਵੀ ਦੇਖ ਕੇ ਹਟੇ ਹੋ ਮੂਹਰੇ। ਬਾਪੂ ਜੀ ਲੁਧਿਆਣੇ ਘੰਟਾ ਘਰ ਚੌਂਕ ਦੇ ਵਿੱਚ ਫੁੱਟਪਾਥ ਦੇ ਉੱਤੇ ਪਏ ਸੀ। ਸਾਡੇ ਟੀਮ ਦੇ ਮੈਂਬਰ ਅਤੁਲ ਸਾਲਨ ਜੀ ਨੇ ਸਾਨੂੰ ਕਾਲ ਕਰਕੇ ਦੱਸਿਆ। ਉੱਥੋਂ ਫਿਰ ਸਨਪ੍ਰੀਤ ਸਿੰਘ ਤੇ ਗੁਲਸ਼ਨ ਵੀਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਬਾਪੂ manukhta di sewa ਪਰਿਵਾਰ ਦੇ ਸੁਪਨਿਆਂ ਦੇ ਘਰ ਚ ਆਏ। ਤੇ ਜਿਵੇਂ ਕਿ ਤੁਸੀਂ ਦੇਖਦੇ ਹੋ ਉਸ ਟਾਈਮ ਕੀ ਹਾਲਤ ਸੀ ਬਾਪੂ ਜੀ ਤੇ ਅੱਜ ਦੀ ਕੀ ਹਾਲਤ ਆ। ਇਹ 2024 ਦੇ ਵਿੱਚ ਬਾਪੂ ਜੀ 6ਵੇਂ ਮਹੀਨੇ ਸਾਡੇ ਕੋਲੇ ਆਏ ਸੀ। ਕਰੀਬ 1.5 ਸਾਲ ਹੋਣ ਵਾਲਾ ਬਾਪੂ ਜੀ ਨੂੰ ਇੱਥੇ ਆਇਆਂ। ਪਰ ਬਾਪੂ ਜੀ ਦੇ ਦੋ ਬੇਟੇ ਆ, ਦੋ ਬੇਟੀਆਂ, ਕਦੇ ਕੋਈ ਮਿਲਣ ਨਹੀਂ ਆਇਆ। ਦਮੋਦਰ ਪਿੰਡ ਆ ਬਾਪੂ ਦਾ, ਗੁਰਦਾਸਪੁਰ ਜ਼ਿਲ੍ਹਾ। ਪਿੰਡ ਦਾ ਸਰਪੰਚ ਆਇਆ ਸੀ ਇੱਕ ਦਿਨ, ਉਹ ਵੀ ਬਾਪੂ ਜੀ ਨੂੰ ਮਿਲ ਕੇ ਗਿਆ, ਪਰ ਉਹ ਵੀ ਕਹਿੰਦਾ ਮੇਰਾ ਇਹਨਾਂ ਦੇ ਬੱਚਿਆਂ ਨਾਲ ਜਾਂ ਕਿਸੇ ਨਾਲ ਕੋਈ ਲਿੰਕ ਨਹੀਂ ਹੈਗਾ।
ਆਪਾਂ ਜ਼ਿੰਦਗੀ ਦੇ ਵਿੱਚ ਬਹੁਤ ਵਾਰ ਡਿੱਗਦੇ ਆਂ, ਉੱਠਦੇ ਆਂ, ਬਹੁਤ ਵਾਰ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਆ, ਬਹੁਤ ਵਾਰ ਗਰੀਬੀ, ਅਮੀਰੀ, ਬਹੁਤ ਸਾਰੀਆਂ ਸਮੱਸਿਆਵਾਂ ਜ਼ਿੰਦਗੀ 'ਚ, ਸਰੀਰਕ ਸਮੱਸਿਆਵਾਂ ਸਾਡੀਆਂ ਚੱਲਦੀਆਂ ਰਹਿੰਦੀਆਂ। ਪਰ ਅੱਜ ਕੱਲ੍ਹ ਪਤਾ ਨਹੀਂ ਅਸੀਂ ਕਿੱਦਾਂ ਦੇ ਪੱਥਰ ਦਿਲ ਹੋਈ ਜਾਂਦੇ ਆ ਵੀ ਅਸੀਂ ਸਰੀਰਕ ਸ਼ਮਤਾ ਘਟਣ ਦੇ ਨਾਲ ਨਾਲ ਰਿਸ਼ਤਿਆਂ ਦੇ ਉਹ ਖੂਨ ਦੀਆਂ ਗੂੜ੍ਹੀਆਂ ਤੰਦਾਂ ਵੀ ਤੋੜ ਲੈਂਦੇ ਆ। ਬਾਪੂ ਜੀ ਨੂੰ ਅਧਰੰਗ ਹੋ ਗਿਆ ਆ। ਬਾਪੂ ਜੀ ਦਾ ਪਾਸਾ ਬਿਲਕੁਲ ਨਹੀਂ ਚੱਲਦਾ, ਡੈੱਡ ਆ। ਆਹ ਲੱਤ ਤੇ ਆਹ ਇੱਕ ਪਾਸਾ, ਜਿਹਦੇ ਨਾਲ ਬਾਪੂ ਦੀ ਆਵਾਜ਼ ਵੀ ਚਲੇ ਗਈ ਸੀ। ਜਦੋਂ ਬਾਪੂ ਜੀ ਨੂੰ ਲੈ ਕੇ ਆਏ ਸੀ, ਬਾਪੂ ਜੀ ਆਪਣੇ ਨਾਮ ਦੱਸਦੇ ਸੀ ਪਰ ਉਲਟਾ ਦੱਸਦੇ, ਮੂੰਹ ਚੋਂ ਸ਼ਬਦ ਨਹੀਂ ਸੀ ਬਣਦੇ। ਬਾਪੂ ਜੀ ਬੋਲ ਨਹੀਂ ਸੀ ਹੁੰਦਾ, ਦੱਸ ਨਹੀਂ ਸੀ ਹੁੰਦਾ, ਐਂ ਲੱਗਦਾ ਸੀ ਜਿਵੇਂ ਬਾਪੂ ਜੀ ਜਾਣ ਕੇ ਨਹੀਂ ਦੱਸਣਾ ਚਾਹੁੰਦੇ। ਤੇ ਬਾਪੂ ਜੀ ਦਾ ਨਾਮ ਵੀ ਅਸੀਂ ਅਨਨੋਨ ਹੀ ਲਿਖਿਆ ਸੀ ਉਸ ਟਾਈਮ। ਫਿਰ ਇਹਨਾਂ ਨੇ ਦੱਸਿਆ ਅਮਰੀਕ ਸਿੰਘ ਨਾਮ ਪਤਾ ਲੱਗਿਆ ਸਾਨੂੰ। ਫਿਰ ਹੌਲੀ ਹੌਲੀ ਬਾਪੂ ਜੀ ਹੁਣ ਥੋੜ੍ਹਾ ਥੋੜ੍ਹਾ ਬੋਲਣ ਲੱਗ ਗਏ। ਪਰ ਗੱਲ ਇਹ ਆ ਵੀ ਜਿਹੜੀ ਆ ਪਿਛਲੇ 1.5 ਸਾਲ 'ਚ ਅਸੀਂ ਬਾਪੂ ਜੀ ਦੀ ਜਿੰਨੀ ਕੁ ਸੇਵਾ ਸੰਭਾਲ ਕਰ ਸਕੇ ਇਹਨਾਂ ਦੇ ਪੁੱਤ ਬਣ ਕੇ, ਇਹਨਾਂ ਦੇ ਅਸਲੀ ਜਿਹੜੇ ਧੀ ਪੁੱਤ ਨੇ ਉਹਨਾਂ ਦੇ ਪਤਾ ਨਹੀਂ ਇੰਨੇ ਮਾੜੇ ਕਰਮ ਆ ਵੀ ਜਿਹੜੇ ਆਪਣੇ ਬਾਪੂ ਦੀ ਸੇਵਾ ਨਹੀਂ ਕਰ ਸਕੇ। ਸੇਵਾ ਨੂੰ ਛੱਡੋ, ਕੋਈ ਮਿਲਣ ਵੀ ਨਹੀਂ ਆਇਆ। ਸਾਡੇ ਕੋਈ ਚੰਗੇ ਕਰਮ ਸੀ ਵੀ ਸਾਨੂੰ ਬਾਪੂ ਅਮਰੀਕ ਸਿੰਘ ਵਰਗੇ ਰੱਬ ਰੂਪੀ ਬਜ਼ੁਰਗਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਠੀਕ ਹੈ, ਬਾਪੂ ਨੂੰ ਅਧਰੰਗ ਹੋ ਗਿਆ, ਬਾਪੂ ਬੋਲਣ ਤੋਂ ਚਲਿਆ ਗਿਆ, ਬਾਪੂ ਚੱਲਣ ਫਿਰਨ ਤੋਂ ਚਲਾ ਗਿਆ, ਪਰ ਉਸ ਤੋਂ ਪਹਿਲਾਂ ਤਾਂ ਬਾਪੂ ਨੇ ਆਪਣੇ ਧੀਆਂ ਪੁੱਤਾਂ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਹੋ ਸਕਦਾ ਵਿਆਹਿਆ ਵੀ ਹੋਵੇ। ਸਾਰੀ ਉਮਰ ਇਹਨੇ ਮਿਹਨਤ ਹੀ ਕੀਤੀ ਆ। ਕੀ ਹੋਇਆ ਜੇ ਇਹ ਹੁਣ ਬਿਮਾਰ ਹੋ ਗਿਆ, ਇਹ ਚੱਲਣ ਫਿਰਨ ਜੋਗਾ ਨਹੀਂ ਰਿਹਾ, ਤਾਂ ਇਹਦੀ ਇਦਾਂ ਦੀ ਹਾਲਤ ਹੋਣੀ ਚਾਹੀਦੀ ਸੀ ਜਿੱਦਾਂ ਦੀ ਹਾਲਤ 'ਚ ਬਾਪੂ ਸਾਨੂੰ ਮਿਲਿਆ? ਕੀ ਅਮਰੀਕ ਸਿੰਘ ਇਦਾਂ ਦੇ ਹਾਲਾਤ ਡਿਜ਼ਰਵ ਕਰਦਾ ਸੀ? ਤੇ ਸਰਦਾਰ ਅਮਰੀਕ ਸਿੰਘ ਪੰਜਾਬ ਦਾ ਵਸਿੰਦਾ, ਗੁਰੂਆਂ ਪੀਰਾਂ ਦੀ ਧਰਤੀ ਤੇ ਜੰਮਿਆ ਪਲਿਆ, ਇਸ ਤਰ੍ਹਾਂ ਦਾ ਨਰਕ ਕੱਟਣ ਲਈ ਮਜਬੂਰ ਕਿਹਨੇ ਕੀਤਾ? ਕਿਹਦੀ ਗਲਤੀ ਸੀ ਇਹ ਜਿਹਦੇ ਕਰਕੇ ਅਮਰੀਕ ਸਿੰਘ ਦੇ ਇਹ ਹਾਲਾਤ ਬਣੇ? ਸੋਚਿਓ ਜੀ, ਵਿਚਾਰਿਓ ਵੀ, ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਵੀ ਜ਼ਿੰਮੇਦਾਰ ਕੌਣ ਆ।
ਕਿਹਦੀ ਜ਼ਿੰਮੇਵਾਰੀ ਬਣਦੀ ਸੀ ਇਸ ਬਜ਼ੁਰਗ ਨੂੰ ਸੰਭਾਲਣ ਦੀ? ਜੇ ਕੋਈ ਬਾਪੂ ਦੀਆਂ ਕੋਈ ਕਮੀਆਂ ਸੀ, ਹੋ ਸਕਦਾ ਬਾਪੂ 'ਚ ਵੀ ਕੋਈ ਕਮੀਆਂ ਰਹੀਆਂ ਹੋਣ, ਉਹ ਵੀ ਪਤਾ ਲੱਗਣ, ਸਾਹਮਣੇ ਆਉਣ। ਕਿਉਂ ਅਮਰੀਕ ਸਿੰਘ ਦੀ ਉਸ ਸਮੇਂ ਆਪਣਿਆਂ ਨੇ ਬਾਂਹ ਛੱਡਤੀ, ਜਿਸ ਟਾਈਮ ਸਭ ਤੋਂ ਵੱਧ ਲੋੜ ਸੀ ਆਪਣਿਆਂ ਦੀ? ਦੋ ਧੀਆਂ ਤੇ ਦੋ ਪੁੱਤ, ਵਿਹੜਾ ਭਰ ਜਾਂਦਾ ਚਾਰ ਬੱਚੇ ਘਰੇ ਹੋਣ ਜਿਹਦੇ। ਤੇ ਬਾਪੂ ਲਵਾਰਸ ਹੋ ਗਿਆ ਤੇ 1.5 ਸਾਲ ਹੋ ਗਿਆ। ਬਾਪੂ ਦੇ ਪਿੰਡ ਦਾ ਸਰਪੰਚ ਵੀ ਆ ਕੇ ਮਿਲ ਗਿਆ, ਪਰ ਧੀ ਪੁੱਤ ਨਹੀਂ ਬੌੜਿਆ ਕੋਈ। ਕੋਈ ਭੈਣ ਭਰਾ, ਕੋਈ ਮਾਮੇ ਭੂਆ ਦਾ, ਮਾਸੀ ਦਾ ਪੁੱਤ, ਚਾਚਾ ਤਾਇਆ, ਕੋਈ ਤਾਂ ਆਵੇ। ਪਰ ਬੜੀ ਦੁੱਖ ਦੀ ਗੱਲ ਆ, ਸਾਡੇ ਪਰਿਵਾਰ ਦੇ ਵਿੱਚ ਜਿੰਨੇ ਮੈਂਬਰ ਇੱਥੇ ਬੈਠੇ ਆ, ਤੁਸੀਂ ਦੇਖਦੇ ਹੋ, ਇਹਨਾਂ ਦੇ ਆਪਣੇ ਹੀ ਇਹਨਾਂ ਤੋਂ ਪਿੱਛੇ ਹੋ ਗਏ ਨੇ, ਆਪਣੇ ਹੀ ਮੁਨਕਰ ਹੋ ਗਏ ਨੇ ਆਪਣਿਆਂ ਨੂੰ ਆਪਣਾ ਸਮਝਣ ਤੋਂ। ਤੁਸੀਂ ਆਪਣਿਆਂ ਦਾ ਆਪ ਖਿਆਲ ਰੱਖਿਓ, ਤਾਂ ਹੀ ਤੁਹਾਡੇ ਆਪਣੇ ਤੁਹਾਡਾ ਖਿਆਲ ਰੱਖਣਗੇ। waheguru ਜੀ ਕਾ ਖਾਲਸਾ, waheguru ਜੀ ਕੀ ਕਿਉਂ ਬਾਪੂ?
ਫਤਿਹ। ਹਾਂਜੀ।
ਜੋ ਬੰਦਾ ਬੀਜਦਾ ਉਹੀ ਵੱਢਦਾ।
ਹਾਂ।
ਜਿਹੜੀ ਔਲਾਦ ਅੱਜ ਤੁਹਾਡੀ ਤੁਹਾਡੇ ਨਾਲ ਮਿਲਣ ਵੀ ਨਹੀਂ ਆ ਰਹੀ, ਤੁਹਾਨੂੰ ਕੀ ਲੱਗਦਾ ਕੀ ਕਾਰਨ ਆ? ਤੁਹਾਡੀ ਕੋਈ ਗਲਤੀ ਸੀ ਬਾਪੂ? ਤੁਸੀਂ ਨਸ਼ਾ ਕਰਦੇ ਸੀ ਕੋਈ?
ਨਾ, ਹਾਂ।
ਸ਼ਰਾਬ ਪੀਂਦੇ ਸੀ ਜ਼ਿਆਦਾ?
ਨਾ।
ਫਿਰ ਬੱਚੇ ਕਾਹਤੋਂ ਨਹੀਂ ਆਏ ਮਗਰ?
ਬਸ ਆ ਜੀ, ਆ ਵੀ ਆ।
ਇਹ ਆ ਕਦੋਂ ਹੋਇਆ? ਕਿੰਨਾ ਟਾਈਮ ਹੋ ਗਿਆ ਏਦਾਂ ਹੋਏ ਨੂੰ?
7 ਸਾਲ।
7 ਸਾਲ ਹੋ ਗਏ।
ਹਾਂਜੀ।
ਤੂੰ ਘੰਟਾ ਘਰ ਚੌਂਕ ਕਿਵੇਂ ਪਹੁੰਚਿਆ ਬਾਪੂ ਫਿਰ?
ਨਹੀਂ, ਤੇ ਆ ਬਸ।
ਸੜਕ ਤੇ ਰਹਿਣ ਲੱਗ ਗਿਆ ਫਿਰ?
ਹਾਂ।
ਬੱਚਿਆਂ ਨੇ ਸੇਵਾ ਨਹੀਂ ਕੀਤੀ?
ਨਾ, ਹਾਂ।
ਦੋ ਮੁੰਡੇ ਆ, ਦੋਨਾਂ ਨੇ ਮਨਾ ਕਰਤਾ?
ਹਾਂਜੀ।
ਵਿਆਹੇ ਹੋਏ ਆ ਦੋਨੇ?
ਹਾਂਜੀ।
ਬੱਚੇ ਆ ਗਾਂਹ ਉਹਨਾਂ ਦੇ?
ਹਾਂ।
ਕਿੰਨੇ ਪੋਤੇ ਆ, ਕਿੰਨੀਆਂ ਪੋਤੀਆਂ?
ਪੁੱਤ ਦੋ ਮੁੰਡੇ ਆ, ਦੋ ਬੱਚੇ।
ਅੱਛਾ, ਦੋ ਬੱਚੇ ਆ ਉਹਦੇ।
ਤੇ ਦੋ ਬੇਟੀਆਂ। ਹਾਂਜੀ।
ਉਹ ਵਿਆਹੀਆਂ ਹੋਈਆਂ ਉਹ ਵੀ?
ਹਾਂਜੀ।
ਤੁਸੀਂ ਖੇਤੀਬਾੜੀ ਕਰਦੇ ਸੀ?
ਹਾਂਜੀ।
ਠੀਕ ਹੈ ਬਾਪੂ, ਠੀਕ। ਕੋਈ ਨਾ ਬਾਪੂ, waheguru ਮਿਹਰ ਕਰੇ ਮੇਰੇ ਬਾਪੂ ਅਮਰੀਕ ਸਿੰਘ।
ਠੀਕ।
ਜਿਉਂਦਾ ਵਸਦਾ ਰਹੇ ਬਾਪੂ।